ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜਦ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ, ਤੇ ਜੇ ਕੋਈ ਵੀਰ ਦੂਰ ਦਾ ਨਹੀਂ ਪਹੁੰਚ ਸਕਦਾ ਤੇ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ, ਕਿਤੇ ਵੀ ਪਸ਼ੂ ਲੈਣਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਚੱਲਣ ਦਿਆ ਕੰਮ ਫਿਰ ਜੋਰਾਂ ਸ਼ੋਰਾਂ 'ਚ ਵੋਟਾਂ ਦਾ?
ਪੂਰਾ ਪੂਰਾ, ਹਾਂਜੀ ਹਾਂਜੀ, ਪੂਰੇ ਪੂਰੇ।
ਪੂਰੇ ਜ਼ੋਰ ਲੱਗਣ ਦੇ ਕਿ ਫਿਰ?
ਨਹੀਂ ਜ਼ੋਰ ਨਹੀਂ ਯਾਰ ਕਿੱਡੇ ਨਹੀਂ।
ਅੱਛਾ, ਤੁਹਾਡੇ ਨਹੀਂ ਇੱਥੇ, ਪਰ ਕਈਆਂ ਜਗ੍ਹਾ ਤੇ ਤੇ ਬੜਾ ਜ਼ਿਆਦਾ ਚੱਲਣ ਦਿਆ ਜੀ।
ਹਾਂਜੀ ਹਾਂਜੀ, ਨਹੀਂ ਅਸੀਂ ਜਿਹੜੇ ਪਾਸੇ ਆ ਉਹ ਜਿੱਤਿਆਂ ਵਾਲਾ ਹਿਸਾਬ ਜੀ।
ਅੱਛਾ, ਚਲੋ ਪਤਾ ਲੱਗ ਹੀ ਜਾਂਦਾ ਇਹ ਪਿੰਡਾਂ ਪਿੰਡਾਂ 'ਚ ਪਤਾ ਹਰ ਕਿਸੇ ਪਿੰਡ ਦਾ ਆਪੋ ਆਪਣਾ ਹਿਸਾਬ ਹੁੰਦਾ ਵਾ।
ਹਾਂਜੀ ਵੀਰ ਦਾ। ਹਾਂਜੀ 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 ਹਾਂਜੀ, ਸਾਡੇ ਸੀਟ ਰਿਜ਼ਰਵ ਆ ਨਾ।
ਠੀਕ ਹੈ, ਸਰਬਸੰਮਤੀ ਦੇ ਹਿਸਾਬ ਨਾਲ ਚਲੋ ਚੱਲਦਾ ਹੋਊਗਾ।
ਹਾਂਜੀ, ਹਾਂ, ਉਹਦਾ ਅੱਗੇ ਖਲੋਤਾ ਵੀਰ ਆਹੋ, ਪਰ ਚਲੋ ਜਿਹੜਾ ਪਹਿਲਾਂ ਬੰਦਾ ਖਲੋਤਾ ਹੁੰਦਾ ਉਹਦਾ ਫਿਰ ਹੁੰਦਾ ਜੀ।
ਅੱਛਾ, ਚਲੋ ਇਹ ਵੀ ਇਹ ਤੇ ਚਲੋ ਹੁਣ ਪੰਦਰਾਂ ਨੂੰ ਸਾਰਾ ਪ੍ਰੋਪਰ ਪਤਾ ਲੱਗੂਗਾ।
ਹਾਂਜੀ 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 ਹਾਂਜੀ, ਆਹ ਪੰਦਰਾਂ ਨੂੰ ਲੱਗੂ ਪਤਾ।
ਤੇ ਚਲੋ ਨਾਮ ਦੱਸ ਦੇ ਕਰੇ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਸੌ ਸਤਾਈ ਇਕਵੰਜਾ ਨੌ ਤਰਤਾਲੀ ਜੀ।
ਠੀਕ ਹੈ ਜੀ, ਤੇ ਚਲੋ ਫਿਰ ਕਰੀਏ ਸ਼ੁਰੂ।
ਹਾਂਜੀ ਹਾਂਜੀ ਭਾਜੀ, ਕਰੋ ਸ਼ੁਰੂ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਆਪਾਂ ਕਰ ਲਈਏ। ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਦੱਸੀਏ ਕਿੰਨਾ ਕੁ ਟਾਈਮ ਵੀਰ ਜੀ ਇਹ ਲੈ ਜਾਊਗੀ?
ਇਹ ਭਾਜੀ ਇਹ ਹਫਤਾ ਲੈ ਜੂਗੀ ਵੈੜ।
ਹਫਤਾ ਲੈ ਜਾਊਗੀ।
ਹਾਂਜੀ, ਦੁੱਧ ਭਾਜੀ ਝੂਠ ਮਾਰਨ ਵਾਲੀ ਗੱਲ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਪੱਧਰੀ ਸੇਵਾ ਤੇ ਦਿੰਦੀ ਵੈੜ ਦੁੱਧ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ? ਅੱਛਾ, ਤੇ ਸੂਆ ਕਿੰਨਵਾਂ ਸੂਣਾ ਜਿਹਨੂੰ?
ਹਾਂ, ਸੂਆ ਭਾਈ ਤੀਸਰੇ ਸੂਣੀ ਯਾਰ।
ਤੀਸਰਾ ਸੂਆ ਹੈ।
ਹਾਂਜੀ, ਇਹ ਤਾਂ ਪਿੰਡੋਂ ਹੀ ਲਈ ਆ ਮੈਂ ਵੈੜ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਇੱਧਰ
ਪੰਦਰਾਂ ਸੋਲਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਕੱਦ ਨੋਰਮਲ ਆ, ਨਾ ਬਹੁਤਾ ਵੱਡਾ ਹੀ ਆ ਤੇ ਨਾ ਬਹੁਤਾ ਛੋਟਾ ਹੀ ਆ, ਵੀ ਚਲਾ ਜਾ ਮੇਲ ਹੀ ਆ।
ਬਸ ਖਾਣ ਬੜਾ ਚੰਗਾ ਬਣਦੀ ਬੜੀ।
ਬਾਕੀ ਫਿਰ ਵੀ ਕੋਈ ਆਣ ਕੇ ਵੇਖੇ ਫਿਰ ਪ੍ਰੋਪਰ ਪਤਾ ਲੱਗ ਜਾਂਦਾ, ਦਰਮਿਆਨਾ ਜਿਹਾ ਕੱਦ ਆ ਤੇ ਥੱਲਿਓਂ ਜਿਹੜੀ ਚੰਗੀ ਬਣਦੀ ਆ, ਸੂਣ ਤੱਕ ਚੰਗੀ ਭਰ ਜਾਊਗੀ ਥੱਲਿਓਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਹਰਪ੍ਰੀਤ ਭਾਜੀ ਚਾਲੀ ਕਰ ਲਈਏ,
ਚਾਲੀ ਨਾ ਕਰੀਏ, ਵਿੱਚੋਂ ਕਰ ਦਈਏ ਮਨ।
ਪੈਂਤੀ ਦੇ ਦਈਏ ਲਾਸਟ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਇਹ ਹਰਪ੍ਰੀਤ ਭਾਜੀ ਹਾਂ ਨਾ ਤੇਤੀ ਹਜ਼ਾਰ ਦੇ ਦਈਏ।
ਅੱਛਾ, ਤੇਤੀ ਹਜ਼ਾਰ ਦੀ।
ਹਾਂਜੀ,
ਚਲੋ ਕੋਈ ਫੋਨ ਲਾਊਗਾ ਤੇ।
ਕੋਈ ਗੱਲ ਨਹੀਂ, ਬਾਕੀ ਜੇ ਫੋਨ ਕੋਈ ਵੀਰ ਲਾਊਗਾ ਤੇ ਕੋਈ ਨਹੀਂ ਆਪਾਂ ਮਾਣ ਵੀ ਕਰਾਂਗੇ।
ਅੱਛਾ,
ਵੈੜ ਬੜੀ ਚੰਗੀ ਆ, ਕੋਈ ਕਮੀ ਵਾਲੀ ਨਹੀਂ ਗੱਲ ਹੈਗੀ ਇਹਦੇ 'ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਸੂਈ ਹੈ ਤੀਜੇ ਚੌਥੇ ਦਿਨ ਦੀ।
ਤੇ ਆਹ ਸੂਈ ਸਵਾਈ ਆ ਹਨਾ, ਇਹਦਾ ਸੂਆ ਕਿੰਨਵਾਂ ਆ?
ਇਹਦਾ ਸੂਆ ਆਪਣੇ ਆਈ ਤੇ ਘਰੋਂ ਹੀ ਆ, ਦੂਜਾ ਤੀਜਾ ਸੂਆ ਹੋਣਾ ਜੀ।
ਠੀਕ ਹੈ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਦੁੱਧ ਬਾਰਾਂ ਤੋਂ ਪਲੱਸ ਵਾਲੀ ਹੈ, ਹੁਣ ਨੌ ਕਿਲੋ ਹੋਊਗਾ ਬੋਲਾ ਹੀ।
ਹੁਣ ਕਿੰਨਾ ਕੁ? ਤੋਰ ਤੋਰ ਦੋ ਫਿਰ ਇਹਨੂੰ।
ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਜੀ,
ਇਹ ਮਗਰ ਵੱਛੀ ਹਰਪ੍ਰੀਤ ਭਾਈ।
ਤੇ ਮਗਰ ਇਹਦੇ ਵੱਛੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ ਪੈਂਤੀ ਜੇ, ਇਹ ਬੱਤੀ ਦੀ ਦੇ ਦਈਏ।
ਠੀਕ ਆ, ਬੱਤੀ ਹਜ਼ਾਰ ਦੀ, ਤੇ ਪੂਰੇ ਤੀਹ ਦੀ ਦੇ ਦਈਏ।
ਹਾਂਜੀ, ਕੋਈ ਨਹੀਂ, ਤੀਹ ਦੀ ਭਾਈ ਦੇ ਦਿੰਦੇ ਆ।
ਠੀਕ ਹੈ ਜੀ।
ਵੈੜ ਬਹੁਤ ਚੰਗੀ ਆ, ਕੋਈ ਗੱਲ ਨਹੀਂ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਥੋੜਾ ਬਹੁਤਾ ਹੋਰ ਹੋ ਜੂਗੀ।
ਬਾਕੀ ਤੀਹ ਦੀ ਵੈੜ ਚੰਗੀ ਬੜੀ ਆ, ਦੂਜਾ ਸੂਆ ਏ ਤੇ ਕੋਈ ਕਮੀ ਵਾਲੀ ਨਹੀਂ ਗੱਲ ਹੈਗੀ।
ਠੀਕ ਆ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਮੱਝਾਂ ਵਿਖਾਈਏ ਫਿਰ। ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਅੱਛਾ ਪਹਿਲਾ ਸੂਆ ਹੀ ਆ।
ਸੂਆ ਪਹਿਲਾ ਹੀ ਹਰਪ੍ਰੀਤ ਭਾਜੀ ਇਹਦਾ। ਹਾਂਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਈ ਪੰਜ ਛੇ ਦਿਨ ਹੋ ਗਏ ਜੀ।
ਦੁੱਧ ਕਿੰਨਾ ਇਹਦੇ ਕੋਲ
ਦੁੱਧ ਨੌਆਂ ਤੋਂ ਪਲੱਸ ਹੀ ਜੀ, ਨੌ ਲਾ ਲਓ ਤੁਸੀਂ।
ਹੈਗਾ? ਪੱਕਾ ਦੁੱਧ?
ਮੈਂ ਕਹਿੰਦਾ ਭਾਈ ਕੋਈ ਲੀਟਰ ਮਾਰ ਲੈ, ਨੌਆਂ ਤੋਂ ਪਲੱਸ ਹੀ ਹੋਊਗਾ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਬਾਰਾਂ ਕਿਲੋ ਭਾਈ ਝੋਟੀ ਦਊਗੀ, ਪੂਛ ਤੋਂ ਲੈ ਕੇ ਤੇ ਸਿਰ ਤਾਈਂ ਜੈਡ ਬਲੈਕ ਆ ਨਸਲ ਦੀ।
ਠੀਕ ਹੈ। ਬਾਕੀ ਸੋਹਣੀ ਝੋਟੀ ਫੱਬਦੀ ਆ।
ਹਾਂਜੀ
ਥਣ ਓਡੇ ਕੀ ਅਗਲੇ ਆ ਤੇ ਓਡੇ ਕੀ ਪਿਛਲੇ ਆ ਜਿਹੜੇ, ਮਿਲਕ ਵੇਨ ਵੀ ਚੰਗੀ ਆ।
ਹਾਂਜੀ ਹਾਂਜੀ ਬਹੁਤ ਹੀ ਚੰਗੀ ਝੋਟੀ ਭਾਜੀ, ਕੋਈ ਕਮੀ ਵਾਲੀ ਨਹੀਂ ਗੱਲ ਇਹਦੇ 'ਚ। ਨਸਲ ਦੀ ਆ ਝੋਟੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਭਾਵੇਂ ਭਾਈ ਪਚਾਸੀ ਕਰੀਏ, ਅੱਸੀ ਕਰੀਏ, ਅਠੱਤਰ ਦੀ ਦੇ ਦਈਏ।
ਅਠੱਤਰ ਹਜ਼ਾਰ ਦੀ ਕਿ ਵਿੱਚੋਂ ਕਰ ਦਈਏ ਹੋਰ ਮੁੱਲ?
ਹਾਂਜੀ, ਤੁਸੀਂ ਆਪ ਹੀ ਕਰ ਦਿਓ।
ਪਝੱਤਰ ਦੀ ਦੇ ਦਈਏ ਜੱਸ ਨੂੰ।
ਪਝੱਤਰ ਚੋਂ ਬਚਣਾ ਨਹੀਂ ਜੀ ਕੱਖ।
ਨਹੀਂ ਕੁਛ ਨਹੀਂ ਹੁੰਦਾ, ਜਾਣ ਦੀਏ।
ਚੱਲ ਵੇਖ ਲਓ ਹੁਣ, ਉਹਦਾ ਇਹ ਚੋਂ ਨਹੀਂ ਜੀ ਕੱਖ ਵੀ ਬਚਦਾ।
ਚਲੋ ਕੋਈ ਨਹੀਂ, ਬਚਦੇ ਆ ਥੋੜੇ ਬਚਦੇ ਹੋਣੇ ਆ, ਕੋਈ ਗੱਲ ਨਹੀਂ, ਅੱਜ ਥੋੜੇ ਘੱਟ ਬਚਾ ਲਿਓ।
ਚਲੋ ਕੋਈ ਨਹੀਂ ਹਰ ਭਾਜੀ, ਨਹੀਂ ਬਚਦੇ, ਨਹੀਂ ਨਹੀਂ ਬਚਦੇ ਨਹੀਂ, ਉਹ ਨਹੀਂ ਗੱਲ ਕੋਈ। ਜਦੋਂ ਭਰਾ ਨੇ ਕਹਿਤਾ ਭਾਵੇਂ ਹੋਰ ਵੀ ਘੱਟ ਕਹਿ ਦਿੰਦਾ, ਉਹ ਨਹੀਂ ਗੱਲ ਕੋਈ ਹੁੰਦੀ।
ਠੀਕ ਆ। ਚਲੋ ਬਾਕੀ ਜਿੰਨੇ ਕੁ ਜਾਇਜ਼ ਆ ਉਹਨੇ ਕੀ ਆਪਾਂ ਰੱਖਣੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਬਾਕੀ ਝੋਟੀ ਭਾਜੀ ਮੇਰੇ ਹਿਸਾਬ ਨਾਲ ਦੁੱਧ ਦਸ ਹੀ ਹੋਊਗਾ, ਪਰ ਨੌ ਹੀ ਦੱਸਣ ਦੇ ਆ, ਚੌਥਾ ਪੰਜਵਾਂ ਦਿਨ ਆ ਸੂਈ ਨੂੰ ਝੋਟੀ ਨੂੰ।
ਠੀਕ ਠੀਕ ਆ।
ਚੰਗੀ ਬੜੀ ਝੋਟੀ।
ਤੇ ਹੁਣ ਜਿਹੜੀ ਆ ਜਿਹੜੀ ਜੇ ਤੋਰੋ ਫਿਰ ਇਹਨੂੰ।
ਹਾਂਜੀ, ਇਹ ਵੀ ਪਹਿਲਾ ਸੂਆ ਖੋਲ ਕੇ ਵਿਖਾਉਣਾ ਮੈਂ। ਇਹ ਚਾਰ ਦੰਦ ਜੀ ਮੇਰੇ ਹਿਸਾਬ ਨਾਲ, ਤੇ ਪਹਿਲਾ ਹੀ ਸੂਆ ਜੀ ਇਹ ਵੀ।
ਬਾਕੀ ਇਹ ਵੀ ਥੱਲੇ ਚੰਗੀ ਬਣੀ ਆ, ਸੂਆ ਇਹਦਾ ਵੀ ਪਹਿਲਾ ਹੀ ਆ
ਬਹੁਤ ਚੰਗੀ ਆ ਹਰਪ੍ਰੀਤ ਭਾਈ ਝੋਟੀ ਆ ਜੀ।
ਤੇ ਥਣ ਵੀ ਚੰਗਾ ਲੱਗੇ।
ਦੁੱਧ ਦੇ ਥੱਲੇ ਅੱਠ ਤੋਂ ਪਲੱਸ ਅੱਠ ਕਿਲੋ ਹੀ ਦੱਸਾਂਗੇ ਆਪਾਂ।
ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹ ਭਾਈ ਦਸ ਤੋਂ ਪਲੱਸ ਹੀ ਜਾਊਗੀ, ਘੱਟ ਨਹੀਂ ਰਹਿੰਦੀ।
ਤੇ ਇਹਦਾ ਮੁੱਲ
ਇਹਦਾ ਮੁੱਲ ਆਪਾਂ ਪਝੱਤਰ ਕਰੀਏ ਤੇ ਬਹੱਤਰ ਦੀ ਦੇ ਦਈਏ।
ਪੂਰੇ ਸੱਤਰ ਦੀ ਦੇ ਦਈਏ ਵੀ।
ਕੋਈ ਗੱਲ ਨਹੀਂ ਹਰਪ੍ਰੀਤ ਭਾਈ, ਸੱਤਰ ਦੇ ਦੇਣੇ। ਝੋਟੀ ਬਹੁਤ ਚੰਗੀ ਨਸਲ ਦੀ ਝੋਟੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਵੇਖੋ ਮੈਂ ਕਿੰਨੀ ਚੰਗੀ ਹੈ, ਇਹ ਵੀ ਖੋਲਾਂ ਮੈਂ ਵੀ ਕਰ ਲੈਣਾ।
ਤੋਰ ਤੋਰ ਦੋ ਫਿਰ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਲੈ ਆਈਏ ਕਮਾ ਕੇ। ਤੇ ਇਹਦਾ ਫਿਰ ਮੁੱਲ?
ਇਹ ਥੱਲੇ ਦੁੱਧ ਭਾਈ ਦਸ ਕਿਲੋ ਜੇ, ਇਹਨੂੰ ਵੀ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ।
ਅੱਛਾ, ਠੀਕ ਆ,
ਇਹ ਦੁੱਧ ਪਿਛਲੇ ਸੂਏ ਮਹੀਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਭਾਜੀ।
ਠੀਕ ਆ।
ਹਾਂਜੀ,
ਐਰ ਕੀ ਇਹ ਆ ਵੀ ਥੋੜੀ ਜਿਹੀ ਸੰਭੀ ਘੱਟ ਹੈਗੀ।
ਲੱਸੀ ਹਾਂ ਇਹੋ ਲੱਗਾ ਹਾਂ, ਤੇ ਫਿਰ ਵੀ ਬਾਰਾਂ ਕਿਲੋ ਦੁੱਧ ਆਰਾਮ ਨਾਲ ਕਰੀ ਜਾਊ ਮੈਂ।
ਹਾਂਜੀ, ਬਾਰਾਂ ਕੁ ਲੀਟਰ ਦੇ ਕਰੀਬ ਕਹਿੰਦੇ ਕਰੀ ਜਾਓਗੇ।
ਹਾਂਜੀ, ਇੰਨਾ ਆਰਾਮ ਨਾਲ ਕਰੀ ਜਾਊਗੀ।
ਬਾਕੀ ਇਹ ਹਵਾਨਾ ਦੇਖ ਸਕਦੇ, ਬਾਕੀ ਗਾਂ ਵੀ ਹਵਾਨਾ ਚੰਗਾ ਤੇ ਪਛਾਣ ਵੀ ਚੰਗਾ।
ਬਹੁਤ ਹੀ ਚੰਗੀ ਚੋਣ ਚਵਾ ਦੀ ਬੜੀ ਚੰਗੀ ਆ
ਤੇ ਇਹਦਾ ਜੱਸ ਨੋ ਫਿਰ
ਹਰਪ੍ਰੀਤ ਭਾਈ। ਇਹਦਾ ਭਾਵੇਂ ਸੱਤਰ ਕਹੀਏ, ਅਠਾਹਠ ਦੀ ਦੇ ਦਈਏ।
ਅਠਾਹਠ ਦੀ ਨਾ ਦਈਏ, ਹੋਰ ਕਰ ਦਈਏ।
ਹਾਂਜੀ, ਤੁਸੀਂ ਆਪ ਹੀ ਕਰ ਦਿਓ।
ਇੱਕੋ ਗੱਲ ਫਿਰ ਪੂਰੇ ਪੈਂਹਠ ਦੀ ਦੇ ਦਈਏ ਫਿਰ।
ਹਾਂਜੀ, ਇੱਕੋ ਹੀ ਕਰ ਦਿਓ, ਇੱਕੋ ਹੀ। ਚੌਂਹਠ ਹਜ਼ਾਰ ਦੀ ਹਰਪ੍ਰੀਤ ਭਾਈ ਨਾ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊਗਾ।
ਕੋਈ ਵੀਰ ਫੋਨ ਲਾਵੇ ਕੋਈ ਗੱਲ ਨਹੀਂ, ਬਾਕੀ ਮਾਣ ਕਰਾਂਗੇ ਉਹਨਾਂ ਦਾ।
ਤੇ ਬਾਕੀ ਇਹ ਆ ਵੀ ਇੱਕੋ ਗੱਬਣ, ਬਾਕੀ ਸਾਰੀਆਂ ਸੂਈਆਂ,
ਬਾਕੀ ਸਾਰੀਆਂ ਆਪਣੀ ਤਸੱਲੀ ਕਰਕੇ ਤੇ ਫਿਰ ਮੇਰੇ ਵੀਰ ਖੜੋ, ਠੀਕ ਹੈ ਕਿ ਨਹੀਂ?
ਤਸੱਲੀ ਕਰਕੇ ਹਨਾ।
ਤੇ ਬਾਕੀ ਜ਼ਰੂਰੀ ਬੇਨਤੀ ਇਹ ਆ ਵੀ ਵੇਖੋ ਜਿਹੜੇ ਵੀਰ ਸਾਨੂੰ ਸਾਈ ਪਾ ਕੇ ਮੁੜ ਕੇ ਕਹਿ ਦਿੰਦੇ ਆ ਇੱਥੇ ਘਰ ਮਹੀਂ ਘਲਾ ਦਿਓ ਫਿਰ ਪੈਸੇ ਦੇਣੇ ਆ, ਇਹ ਕੰਮ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਹਾਂਜੀ, ਅੱਛਾ,
ਸਾਡੀ ਇਹੋ ਹੀ ਬੇਨਤੀ ਆ, ਆਪਣੀ ਭਾਵੇਂ ਤਿੰਨ ਟਾਈਮ ਸਾਡੇ ਘਰ ਤਸੱਲੀ ਕਰ ਲਓ, ਚਾਰ ਕਰ ਲਓ, ਪੈਸੇ ਖਾਤੇ 'ਚ, ਮਹੀਂ ਤੁਹਾਡੇ ਘਰ ਭੇਜਣ ਦੀ ਸਾਡੀ ਗਰੰਟੀ ਆ। ਮੱਝ ਨਾ ਜਾਵੇ ਤੇ ਉਹ ਸਾਡੀ ਜ਼ਿੰਮੇਵਾਰੀ ਆ, ਠੀਕ ਹੈ ਕਿ ਨਹੀਂ ਭਾਜੀ?
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਇਹ ਆ ਕਿ ਸਾਈ ਪਾਉਣ ਦਾ ਮਤਲਬ ਇਹ ਆ ਵੀ ਮੱਝ ਡੱਕੀ ਗਈ ਹੈ।
ਹਾਂਜੀ, ਡੱਕੀ ਗਈ ਆ। ਫਿਰ ਵੀਰ ਕਹਿ ਦਿੰਦੇ ਆ ਵੀ ਭਾਜੀ ਪੈਸੇ ਘਰ ਪਏ ਆ, ਗੱਡੀ ਹੱਥ ਭੇਜ ਦਾਂਗੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ,
ਤੇ ਜੇ ਆਪਾਂ ਨਹੀਂ ਭੇਜਦੇ ਫਿਰ ਕਹਿੰਦੇ ਸਾਡੀ ਸਾਈ ਵਾਪਸ ਕਰੋ। ਇਹ ਗੱਲ ਨਹੀਂ ਨਾ ਹੈਗੀ।
ਅੱਛਾ, ਠੀਕ ਆ।
ਸਹੀ ਆ ਕਿ ਗਲਤ ਭਾਜੀ?
ਬਾਕੀ ਚਲੋ ਇਹ ਸਾਈ ਪਾਉਣ ਤੋਂ ਪਹਿਲਾਂ ਹੀ ਪੁੱਛ ਲੈ ਵੀ ਇਸ ਤਰ੍ਹਾਂ ਕਰਨਾ ਵਾ।
ਪਹਿਲਾਂ ਪੁੱਛ ਲਏ, ਹਾਂ ਇਹ ਸਾਨੂੰ ਪਹਿਲਾਂ ਗੱਲ ਦੱਸ ਦੇ ਵੀ।
ਹਾਂਜੀ,
ਬਾਕੀ ਸਾਡੀ ਇਹੋ ਹੀ ਬੇਨਤੀ ਆ ਕਿ ਪੈਸੇ ਅਸੀਂ ਗੱਡੀ ਹੱਥ ਨਹੀਂ ਜੇ ਮੰਗਾਉਂਦੇ
ਬਾਕੀ ਜੇ ਕਿਸੇ ਨੇ ਨਹੀਂ ਇਸ ਤਰ੍ਹਾਂ ਪਾਉਣੇ, ਉਹ ਆਪ ਆ ਕੇ ਲੈ ਜੇ ਹਨਾ।
ਭਾਜੀ। ਇਹੋ ਹੀ ਸਾਡੀ ਬੇਨਤੀ ਹੈ ਵੀ ਆਪ ਗੱਡੀ ਲੈ ਆਵੇ ਉੱਧਰੋਂ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਇਹ ਸਾਡੀ ਹੈਗੀ, ਕਈ ਵੀਰ ਕਹਿੰਦੇ ਤੁਹਾਨੂੰ ਨਹੀਂ ਸਾਡੇ ਤੇ ਯਕੀਨ, ਸਾਡਾ ਤੇ ਸਾਰਿਆਂ ਨੂੰ ਪਤਾ, ਅਸੀਂ ਤਾਂ ਐਡਰੈਸ ਦਿੱਤਾ ਹੁੰਦਾ ਵਿੱਚ, ਸਹੀ ਹੈ ਕਿ ਨਹੀਂ ਭਾਜੀ?
ਹਾਂਜੀ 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 ਹਾਂਜੀ
ਉਹ ਤਾਂ ਤੁਹਾਨੂੰ ਵੀ ਫੋਨ ਲਾ ਕੇ ਪੁੱਛ ਸਕਦੇ ਭਾਜੀ ਪੈਸੇ ਪਾ ਦਈਏ, ਸਹੀ ਹੈ ਕਿ ਗਲਤ ਆ?
ਹਾਂਜੀ ਹਾਂਜੀ ਹਾਂਜੀ। ਬਾਕੀ ਕਿਸੇ ਦੇ ਵੀ ਆਪਾਂ ਵੀਡੀਓ ਬਣਾਉਂਦੇ ਹਾਂ, ਅਗਲੇ ਦੇ ਘਰੇ ਜਾ ਕੇ ਬਣਾਉਂਦੇ ਹਾਂ, ਅਗਲੇ ਦਾ ਘਰ ਬਾਹਰ, ਘਰ ਪਰਿਵਾਰ, ਪੈਲੀ ਬੰਨਾ ਸਾਰਾ ਕੁਝ ਹੁੰਦਾ ਵਾ ਉੱਥੇ।
ਹਾਂ ਘਰ ਬਾਰ ਐਡਰੈਸ ਸਾਰਾ ਦਈਦਾ। ਬਿਲਕੁਲ ਬਿਲਕੁਲ ਭਾਈ।
ਹਾਂਜੀ, ਚਲੋ ਠੀਕ ਜੇ ਵੀਰ ਜੀ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੇ ਆਪ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ, ਘਰ ਨੂੰ ਭਾਈ।
ਆਹ ਬੱਚਾ ਜਿਹੜਾ ਵਾ ਉਹ ਗਾਂ ਜਿਹੜੀ ਸੂਈ ਆ, ਨਾੜੂ ਜਿਹੜਾ ਨਾਲ ਹੀ ਆ। ਤੇ ਆਹ ਝੋਟੀ ਕਿੰਨੇ ਨੰਬਰ ਵਾਲੀ ਦਾ ਜੀ?
ਆਹ ਝੋਟੀ ਦਾ ਜੇ, ਇਹ ਪਹਿਲੇ ਨੰਬਰ ਵਾਲੀ ਦਾ।
ਪਹਿਲੇ ਨੰਬਰ ਵਾਲੀ ਦਾ ਜੀ।
ਹਾਂਜੀ, ਆਹ ਤੀਜੇ ਨੰਬਰ ਵਾਲੀ ਦਾ, ਆਹ ਦੂਜੇ ਵਾਲੀ ਦਾ।
ਤੇ ਆਹ ਤੀਸਰੇ ਨੰਬਰ ਵਾਲੀ ਦਾ ਬੱਚਾ ਜੀ ਤੇ ਆਹ ਦੂਸਰੇ ਨੰਬਰ ਵਾਲੀ ਦਾ ਬੱਚਾ ਜੀ।
ਹਾਂਜੀ ਹਾਂਜੀ।
ਤੁਹਾਡੇ ਸਾਹਮਣੇ ਹੀ ਆ ਚਾਰ ਬੱਚੇ ਜਿਹੜੇ।